Gurdaspur ਦੇ ਲੋਕਾਂ ਨੂੰ ਮਿਲਣ ਪਹੁੰਚੇ ਸੀਐਮ ਭਗਵੰਤ ਮਾਨ, ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਜੇਲ੍ਹ 'ਚ ਮੁਲਾਕਾਤ ਤੋਂ ਬਾਅਦ ਅੰਮ੍ਰਿਤਪਾਲ ਦੇ ਚੋਣ ਲੜਨ ਨੂੰ ਲੈ ਕੇ ਪਿਤਾ ਦਾ ਵੱਡਾ ਬਿਆਨ ਆਇਆ ਸਾਹਮਣੇ। ਪੰਜਾਬ 'ਚ ਮੌਸਮ ਨੂੰ ਲੈ ਕੇ ਅਲਰਟ ਜਾਰੀ, ਅਗਲੇ 2 ਦਿਨ ਹੋਵੇਗਾ ਭਾਰੀ ਮੀਂਹ। ਅਗਲੇ 2 ਦਿਨ ਪੈ ਸਕਦਾ ਹੈ ਭਾਰੀ ਮੀਂਹ। ਪਾਰਟੀ ਛੱਡਣ ਵਾਲੇ ਲੀਡਰਾਂ ਤੇ ਚਰਨਜੀਤ ਸਿੰਘ ਚੰਨੀ ਨੇ ਲਾਏ ਨਿਸ਼ਾਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਗੁਰਦਾਸਪੁਰ ਵਿੱਚ ਰੋਡ ਸ਼ੋਅ ਕੱਢਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਜ਼ਰ ਹੋਏ ਲੋਕਾਂ ਦਾ ਧੰਨਵਾਦ ਕੀਤਾ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਇਹ ਚੋਣਾਂ ਜਿੱਤ ਤੇ ਹਾਰ ਦੀਆਂ ਨਹੀਂ, ਬਲਕਿ ਸੰਵਿਧਾਨ ਨੂੰ ਬਚਾਉਣ ਲਈ ਹਨ। ਇਸ ਦੇ ਨਾਲ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ।
ਆਹੀ ਫਿਰਦੇ ਆ ਮੋਦੀ ਸਾਹਿਬ ਗਰੰਟੀਆਂ ਕਹਿੰਦੇ, ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ, ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ, ਘੋਸ਼ਣਾ ਪੱਤਰ, ਮੈਨੀਫੈਸਟੋ। ਹੁਣ ਗਰੰਟੀਆਂ ਕਹਿਣ ਲੱਗ ਗਏ। ਮੋਦੀ ਕੀ ਗਰੰਟੀ, ਝੂਠ ਬੋਲਣ ਦੀ ਗਰੰਟੀ, ਆਪਦੀ ਆਉਣ ਦੀ ਗਰੰਟੀ ਹੈ ਨਹੀਂ। ਇੰਨੀਆਂ ਗਰੰਟੀਆਂ ਦੇਈ ਜਾਂਦੇ ਆ। ਆਪ ਆਉਂਗੇ ਜੂਨ ਚ? 4 ਜੂਨ ਨੂੰ ਦੇਖਿਓ, ਪਹਿਲੇ ਗੇੜ 'ਚ ਹੀ ਕੱਲ ਪਰਸੋਂ ਜਿਹੜਾ ਭਾਸ਼ਣ ਬਦਲ ਗਿਆ ਪ੍ਰਧਾਨ ਮੰਤਰੀ ਦਾ, ਕਿਉਂਕਿ ਪਹਿਲੇ ਗੇੜ ਜਿਹੜੀਆਂ ਵੋਟਾਂ ਪਈਆਂ 102 ਸੀਟਾਂ ਤੇ, ਉਹ ਚੋਂ 30 32 ਹੋਏ ਆ ਰਹੀਆਂ, 60 70 ਇੰਡੀਆ ਗਠਬੰਧਨ ਨੂੰ ਆ ਰਹੀਆਂ ਨੇ, 60 70। ਹੁਣ ਕੱਲ ਨੂੰ ਪੈਣਗੀਆਂ 80 ਤੋਂ ਉੱਪਰ, ਕੱਲ ਨੂੰ ਪੈਣਗੀਆਂ 80 ਚੋਂ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ। ਤਾਈਓ ਬਦਲ ਗਏ, ਤਾਈਓ ਹੁਣ 400 ਪਾਰ ਨਹੀਂ ਕਹਿੰਦੇ, ਹੁਣ ਸਥਿਰ ਸਰਕਾਰ, ਸਥਿਰ ਸਰਕਾਰ ਕਹਿਣ ਲੱਗ ਗਏ।
ਪਾਸੇ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ 'ਚ ਹਲਚਲ ਮਚੀ ਹੋਈ ਹੈ, ਦੂਜੇ ਪਾਸੇ ਸਿਆਸੀ ਗਲਿਆਰਿਆਂ 'ਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣ ਲੜ ਸਕਦੇ ਹਨ। ਇਹਨਾਂ ਖਬਰਾਂ ਵਿਚਾਲੇ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਮੁਲਾਕਾਤ ਕੀਤੀ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣਾਂ ਲੜਨਗੇ ਜਾਂ ਫਿਰ ਨਹੀਂ। ਅੰਮ੍ਰਿਤਪਾਲ ਦੇ ਪਿਤਾ ਤੇ ਉਹਨਾਂ ਦੇ ਚਾਚੇ ਨੇ ਮੀਡੀਆ ਨੂੰ ਦੱਸਿਆ ਕਿ ਜੇਲ੍ਹ ਪ੍ਰਸ਼ਾਸਨ ਦੀ ਸਖਤੀ ਕਾਰਨ ਉਹ ਅੰਮ੍ਰਿਤਪਾਲ ਨਾਲ ਸਹੀ ਢੰਗ ਨਾਲ ਗੱਲਬਾਤ ਨਹੀਂ ਕਰ ਸਕੇ। ਉਹਨਾਂ ਅੱਗੇ ਆਖਿਆ ਕਿ ਕੁਝ ਪਲਾਂ ਲਈ ਹੀ ਮਿਲ ਸਕੇ ਹਾਂ, ਇਸ ਲਈ ਚੋਣਾਂ ਦੇ ਮਾਮਲੇ ਤੇ ਸਹੀ ਢੰਗ ਨਾਲ ਚਰਚਾ ਨਹੀਂ ਕਰ ਸਕੇ। ਇਸ ਲਈ ਉਹਨਾਂ ਨੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਦੀ ਪੁਸ਼ਟੀ ਨਹੀਂ ਕੀਤੀ। ਉਹਨਾਂ ਕਿਹਾ ਕਿ ਉਹ ਹਫ਼ਤੇ ਬਾਅਦ ਵਾਪਸ ਆ ਕੇ ਅੰਮ੍ਰਿਤਪਾਲ ਨਾਲ ਗੱਲਬਾਤ ਕਰਨਗੇ।
प्रशासन का रवैया था ना, वो अच्छा था। वो उन्होंने हम लोग को काफ़ी डिस्टर्ब किया और पहले भी इधर से हम लोग लेट थे और बाद में काफ़ी एक एक घंटा हम उधर जाके एक डेढ़ घंटा वेट किया, फिर वो लोग उनको बुलाया, तो फिर भी कब इधर नहीं बैठना, वो आदमी उसके साथ नहीं बैठेगा, तो बराबर बातचीत नहीं हो पाई। तो अभी हम लोग तो सुबह हो सका डीसी साहब को भी मिलेंगे कि प्रशासन हम लोग को पता नहीं किसका दबाव है कि हाँ, ये इस विषय पे बात ना हो, तो कुछ नहीं तो हम लोग पहले के बहुत टाइम आया मुलाकात करने के लिए, तो बहुत अच्छा रवैया था सबका, लेकिन अभी क्यों ऐसा परेशान किया जा रहा है, ये समझ नहीं आ रहा। अभी हम लोग कोशिश करेंगे नेक्स्ट वीक फिर मुलाकात करके फिर कोई फाइनल नतीजे पे पहुँचे।
कल राजदेव सिंह खालसा ने पूरा ये बताया।
लेकिन अभी वो बोले थे कि मैं राजदेव जी को ये बात बोला था कि अभी पहले जो हम लोग को इस बारे में विचार कर रहे हैं, तो हो सकता है उसको कुछ गलत फहमी हो गया। वो बोला था कि मैं मेरे परिवार वाले भी कल को आएंगे, फिर हम लोग को बैठ के फिर ही कोई इसको बराबर करेंगे कुछ। तो उन्होंने थोड़ा सा जल्दीबाजी कर दी। तो अभी उनको राजदेव जी को भी हम मिलेंगे जाके, तो क्या है कि किधर गलत फहमी हो गया, तो अभी उसके बारे में
मतलब चुनाव लड़ेंगे या नहीं, अभी क्या है?
नहीं, अभी वो बात उसके बारे में बराबर है। इधर ना हम लोग को मुलाकात का टाइम भी बराबर नहीं मिला। पहले तो हम लोग थोड़ा थोड़ा लेट था, फिर हम लोग भी एक डेढ़ घंटा जाके अंदर भी वेट किया, फिर वो आए, फिर कभी बोलते कि ये आदमी उसके साथ में नहीं बैठ सकता, वो आदमी उसके साथ में नहीं बैठ सकता। वो ये मसला तो सारे मिल के बैठ के हल होने वाला था।
चुनाव के बारे में कुछ कंफर्म नहीं हुआ।
अभी कंफर्म नहीं हुआ। अभी हम लोग वो बोले कि अभी थोड़ा सा आप एक तो हम लोग को भी वो बोले कि हमारा फैसला नहीं, ये उधर के लोकल जनता का फैसला होना चाहिए। अगर आप फिर भी आप जनता के से भी एक दफ़ा आवाज़ उधर को थोड़ा सा डिस्कस करो। अगर मेरा कोई इच्छा नहीं है, लेकिन ये फिर भी अगर जनता चाह रही है तो फिर हम उनको संभावना तो अभी हम लोग एक तो हम लोग को पूरा आपको बताया, पूरा डिस्कस नहीं हुआ।
फिर भी संभावना कितना है संभव?
दूसरा भी हम लोग नेक्स्ट वीक फिर मिलेंगे, मुलाकात करेंगे और आएंगे। तो वो एक उधर का भी जो हालात है उसको भी हम लोग थोड़ा फिर दोबारा, अभी जो कल का मसला काफ़ी गूंज रहा है, घूम रहा है, तो उसके बारे में लोगों की क्या राय है, तो वो राय को ही आगे बढ़ाया जाए।
आप क्या चाहते हैं?
आज आप लोग रहेंगे यहाँ पर या?
नहीं, आज तो हम लोग रुकेंगे इधर।
आप क्या चाहते हैं? आप क्या चाहते हैं?
नहीं, अभी हम तो कुछ नहीं चाहते, हम तो जो जनता चाह रही है वो फैसला वही होगा। अगर लोग चाह रहे होंगे तो फिर वो बोले कि मैं लोगों से बाहर नहीं, वो मेरे लोग हैं, मैं उनके लिए ही लड़ रहा था पहले भी नशा ड्रग के खिलाफ आ रहा है। जो अगर लोग चाह रहे हैं कि मैं इलेक्शन लड़ के उनका कुछ अच्छा कर सकता हूँ तो मैं इलेक्शन लड़ूंगा, अगर लोग नहीं चाह रहे तो मैं नहीं लड़ूंगा।
ਮੌਸਮ ਵਿਭਾਗ ਨੇ ਪੰਜਾਬ, ਚੰਡੀਗੜ੍ਹ ਅਤੇ ਹਰਿਆਣਾ ਵਿੱਚ ਅਗਲੇ 2 ਦਿਨ ਭਾਰੀ ਮੀਂਹ ਅਤੇ ਗੜੇਮਾਰੀ ਦਾ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਦੀ ਭਵਿੱਖਬਾਣੀ ਅਨੁਸਾਰ ਪੰਜਾਬ ਵਿੱਚ 26 ਅਤੇ 27 ਅਪ੍ਰੈਲ ਨੂੰ ਜ਼ਿਆਦਾਤਰ ਥਾਵਾਂ ਤੇ ਅਤੇ 28 ਅਤੇ 29, 30 ਅਪ੍ਰੈਲ ਨੂੰ ਵੱਖ-ਵੱਖ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਹਰਿਆਣਾ ਤੇ ਚੰਡੀਗੜ੍ਹ ਵਿੱਚ 26 ਅਤੇ 27 ਅਪ੍ਰੈਲ ਨੂੰ ਕੁਝ ਥਾਵਾਂ ਉੱਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹਮੇਸ਼ਾ ਹੀ ਆਪਣੇ ਅਨੋਖੇ ਬਿਆਨਾਂ ਨੂੰ ਲੈ ਕੇ ਚਰਚਾ ਵਿੱਚ ਰਹਿੰਦੇ ਹਨ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਪਾਰਟੀ ਨੇ ਇਸ ਵਾਰ ਜਲੰਧਰ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ। ਇਸ ਦੌਰਾਨ ਦਲ ਬਦਲੂ ਅਤੇ ਨਿਸ਼ਾਨਾ ਸਾਧਦੇ ਹੋਏ ਚਰਨਜੀਤ ਸਿੰਘ ਚੰਨੀ ਨੇ ਵੱਡੀਆਂ ਗੱਲਾਂ ਆਖੀਆਂ ਹਨ। ਚੰਨੀ ਨੇ ਕਿਹਾ ਕਿ ਆਗੂ ਸਵੇਰੇ ਸ਼ਾਮ ਪਾਰਟੀਆਂ ਬਦਲ ਲੈਂਦੇ ਹਨ। ਚੰਨੀ ਨੇ ਕਹਿ ਦਿੱਤਾ ਹੈ ਕਿ ਰਾਜਨੀਤੀ ਤਾਂ ਅੱਜ ਵੀ ਉੱਥੇ ਹੀ ਖੜ੍ਹੀ ਹੈ, ਪਰ ਅੱਜ ਰਾਜਨੀਤੀ ਵਾਲੇ ਵਿਅਕਤੀ ਦਾ ਮਿਆਰ ਨਹੀਂ ਰਿਹਾ। ਹੁਣ ਉਹਨਾਂ ਦਾ ਸਵੇਰੇ, ਦੁਪਹਿਰ, ਸ਼ਾਮ ਦਾ ਰੇਟ ਹੋ ਗਿਆ ਹੈ। ਕੋਈ ਵੀ ਕਿਸੇ ਵੇਲੇ ਵੀ ਉਹਨਾਂ ਨੂੰ ਰੇਟ ਲਗਾ ਕੇ ਹੱਕ ਕੇ ਲੈ ਜਾਂਦਾ ਹੈ।
ਰਾਜਨੀਤੀ ਤਾਂ ਉੱਥੇ ਖੜੀ ਹੈ, ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ ਬਹੁਤ ਸਾਰਿਆਂ ਦਾ। ਉਹਨਾਂ ਦਾ ਸਵੇਰੇ, ਦੁਪਹਿਰੇ, ਸ਼ਾਮ ਦਾ ਰੇਟ ਹੋ ਗਿਆ। ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ, ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ, ਉਹ ਤਕਾਲਾਂ ਨੂੰ ਕੋਈ ਹੋਰ ਹੱਕ ਲੈ ਜਾਂਦਾ। ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਨੂੰ ਗੰਧਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ 'ਚ ਸੀਗਾ, ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ, ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ ਟੀਨੂ ਹੈ, ਪਹਿਲਾਂ ਬੀਐਸਪੀ 'ਚ ਸੀਗਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਤੋਂ ਦੋ ਵਾਰ ਐਮਐਲਏ ਬਣਿਆ। ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ, ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ, ਚਾਹੇ ਰਿੰਕੂ ਹੋ ਗਿਆ, ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਆ ਤੁਹਾਡੇ ਵਾਲਾ ਵੀ ਇੱਥੋਂ ਵਾਲਾ, ਉਹ ਪਤਾ ਨਹੀਂ ਕੀ ਆਖਣ ਡਿਆ ਹੁੰਦਾ ਹੈ। ਉਹਨੂੰ ਵਿਚਾਰੇ ਨੂੰ ਇਹੀ ਨਹੀਂ ਸਮਝ ਆ ਰਹੀ ਮੈਂ ਕਰਾਂ ਕੀ। ਉਹਦੀ ਮੁੱਖ ਮੰਤਰੀ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ। ਉਹ ਹੁਣ ਬਣ ਤਾਂ ਸਕਦਾ ਨਹੀਂ, ਹੁਣ ਸਾਡੇ ਵਰਗੇ ਨੂੰ ਗਾਲਾਂ ਕੱਢ ਸਕਦਾ, ਹੋਰ ਕੀ ਕਰੇ ਵਿਚਾਰਾ ਉਹ। ਪਾਰਲੀਮੈਂਟ 'ਚ ਉੱਥੇ, ਵਿਧਾਨ ਸਭਾ 'ਚ ਉੱਥੇ ਜਦੋਂ ਬੋਲਦੇ ਨੇ, ਬੋਲ ਕੇ ਨਾਰੇ ਮੇਰੇ ਵਿਰੁੱਧ ਲਾ ਕੇ ਬਾਹਰ ਨੂੰ ਤੁਰ ਜਾਂਦੇ ਨੇ। ਮੈਂ ਜਿੰਦਾ ਲੈ ਗਿਆ ਐਤਕੀ ਫਿਰ, ਮੈਂ ਕਹਿੰਦਾ ਜਿੰਦਾ ਲਾਓ ਇਹਨਾਂ ਨੂੰ, ਨਾਲੇ ਸੁਣਨ ਨਾਲੇ ਬੋਲਣ, ਇਹ ਐਂ ਠੀਕ ਆਉਣਗੇ, ਹੋਰ ਕੋਈ ਚਾਰਾ ਨਹੀਂ ਹੈਗਾ। ਗੁਰਦਾਸਪੁਰ ਵਾਲੇ ਕੋਲ ਤੁਹਾਨੂੰ ਗੱਲ ਦੱਸਣ ਲੱਗਿਆ, ਬਹੁਤ ਦੁੱਖ ਹੋਊਗਾ ਤੁਹਾਨੂੰ ਇਹ ਗੱਲ ਸੁਣ ਕੇ, ਕਿਉਂਕਿ ਮੈਨੂੰ ਦੱਸਣ ਵੇਲੇ ਵੀ ਦੁੱਖ ਹੁੰਦਾ ਹੈ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਟੋਲ ਪਲਾਜ਼ਿਆਂ ਦੀ ਜਦੋਂ ਕਢਾਈ ਲਿਸਟ ਵੀ ਕਿਹੜੇ ਕਿਹੜੇ ਟੋਲ ਪਲਾਜ਼ੇ ਕਿੰਨਾ ਕਿੰਨਾ ਚਿਰ ਓਵਰ ਚੱਲ ਗਏ, ਕੋਈ 3 ਸਾਲ ਤਾਹਾਂ ਚੱਲ ਗਿਆ, ਕੋਈ 2 ਸਾਲ ਕਹਾਂ ਚੱਲ ਗਿਆ, ਕਿਸੇ ਨੂੰ 5 ਸਾਲ ਵਧਾਤਾ, ਕਿਸੇ ਦੇ ਇੰਨੇ ਦਿਨ 225 ਦਿਨ ਵਧਾਤੇ ਐ। ਮੈਂ ਕਿਹਾ ਯਾਰ ਕਿਉਂ ਵਧਾਈ ਜਾਂਦੇ ਨੇ ਇਹ, ਇਹਨੂੰ ਬੰਦ ਕਰੋ ਇਹਨਾਂ ਨੂੰ। ਇਹਨਾਂ ਨੇ ਕਿਹੜਾ ਆਪਦੇ ਜਿਹੜੇ ਐਗਰੀਮੈਂਟ ਨੇ ਉਹ ਪੂਰੇ ਕੀਤੇ ਨੇ। ਸਭ ਤੋਂ ਵੱਧ ਟੋਲ ਪਲਾਜ਼ੇ ਚੰਡੀਗੜ੍ਹ ਤੋਂ ਗੁਰਦਾਸਪੁਰ ਨੂੰ ਆਉਣ ਵੇਲੇ ਸੀਗੇ। ਚੰਡੀਗੜ੍ਹ ਤੋਂ ਹੁਸ਼ਿਆਰਪੁਰ ਨੂੰ ਆਉਂਦੇ ਆ ਨਾ, ਹਰਗੋਬਿੰਦਪੁਰ ਵਿੱਚ ਦੀ ਇੱਧਰ ਆਉਣਾ ਜਦੋਂ ਆਪਾਂ ਗੁਰਦਾਸਪੁਰ, ਸਭ ਤੋਂ ਵੱਧ ਟੋਲ ਪਲਾਜ਼ੇ ਨੇ ਗੁਰਦਾਸਪੁਰ ਵੱਲ ਨੂੰ।
ਕਿਹਨੇ ਬਣਾਏ ਨੇ? ਯੈਸ, ਦੇਖੋ ਦੇਖੋ ਦੇਖੋ, PWD minister ਸੀ ਪ੍ਰਤਾਪ ਬਾਜਵਾ ਨੇ ਬਣਾਏ ਨੇ। ਉਹ ਤੁਹਾਡੇ ਆਪਦੇ ਘਰ ਨੂੰ ਆਉਣ ਤੇ ਟੈਕਸ ਲਾਈ ਜਾਂਦਾ। ਸਾਰੇ ਦੇ ਸਾਰੇ ਬੰਦ ਕੀਤੇ ਨੇ, ਮੈਂ ਕੀਤੇ ਨੇ ਸਾਰੇ, ਉਹ ਦੇਖ ਕੇ ਆਇਓ। ਇਹਨਾਂ ਤੋਂ ਉਮੀਦ ਕਰੋਗੇ? ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ? ਦਰਿਆ ਦੇ ਪਰਲੇ ਪਾਸੇ ਸੋਨੇ ਦੇ ਬਿਸਕੁਟਾਂ ਦਾ ਕੰਮ ਕਰਨ ਵਾਲੇ, ਇਹਨਾਂ ਤੋਂ ਉਮੀਦ ਕਰੋਗੇ? ਆਪਾਂ ਆਟੇ ਦੇ ਬਿਸਕੁਟਾਂ ਵਾਲਿਆਂ, ਦੀਵਾਲੀ ਵੇਲੇ ਬੇਬੇ ਕਢਾਉਂਦੀ ਹੁੰਦੀ ਆ ਆਟੇ ਦੇ ਬਿਸਕੁਟ, ਉਹੀ ਬਹੁਤ ਵਧੀਆ ਲੱਗਦੇ ਹੁੰਦੇ ਆਪਾਂ ਤਾਂ। ਇਹਨਾਂ ਤੋਂ ਉਮੀਦ ਕਰੋਗੇ ਪੰਜਾਬ ਦੇ ਹੋ ਜਾਣਗੇ ਕਦੇ? ਕਦੇ ਕਿਸੇ ਨੂੰ ਗਾਲਾਂ, ਕਦੇ ਕਿਸੇ ਨੂੰ ਗਾਲਾਂ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਫਲਾਨਾ ਫਲਾਨਾ ਫਲਾਨੀ ਪਾਰਟੀ 'ਚ ਕਿਉਂ ਚਲਾ ਗਿਆ? ਮੈਂ ਪਹਿਲਾਂ ਆਪਦੇ ਭਾਈ ਨਾਲ ਗੱਲ ਕਰ ਲਾ। ਉੱਪਰਲੇ ਫਲੋਰ ਤੇ ਝੰਡਾ ਬੀਜੇਪੀ ਦਾ, ਥੱਲੜੇ ਤੇ ਕਾਂਗਰਸ ਦਾ, ਵਿਚਾਲੇ ਪੌੜੀਆਂ ਨੇ ਬਸ। ਜੇ ਕਦੇ ਗਲਤੀ ਨਾਲ ਕੋਈ ਪੌੜੀਆਂ ਉੱਤਰ ਗਿਆ ਜਾਂ ਚੜ੍ਹ ਗਿਆ, ਪਾਰਟੀ ਬਦਲ ਜੂ। ਇਹਨਾਂ ਨਾਲ ਕੰਮ ਕਰਾਂਗੇ ਯਾਰ ਆਪਾਂ? ਠੇਕਾ ਲਿਆ ਇਹਨਾਂ ਦੇ ਮਗਰ ਹੋਣ ਦਾ? ਕਿੰਨੀ ਵਾਰੀ ਜਿਤਾਤੇ, ਜਿਤਾ ਵੀ ਦਿੱਤੇ, ਜਾਂਦਾ ਇਹ ਹੋਵੇ ਨਾ ਕੋਈ ਲਾਂਭਾ ਹੋਵੇ, ਜਿਤਾ ਵੀ ਦਿੱਤੇ, ਰਾਜ ਸਭਾ ਤੱਕ ਪਹੁੰਚਾਤੇ, ਲੋਕ ਸਭਾ ਤੱਕ ਪਹੁੰਚਾਤੇ, ਵਿਧਾਨ ਸਭਾ ਤੱਕ ਪਹੁੰਚਾਤੇ। ਬਸ ਕਰੋ ਯਾਰ, ਹੁਣ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦਿਓ। ਹੁਣ ਸ਼ੈਰੀ ਕਲਸੀ ਨੂੰ ਬਣਾਓ ਤੁਸੀਂ ਆਪਣਾ ਐਮਪੀ, ਉਸ ਤੋਂ ਬਾਅਦ ਇੱਥੇ ਵਿਕਾਸ ਕਰਨਾ, ਉਹਦੇ ਵਾਸਤੇ ਮੈਂ ਹੈਗਾ। 3 ਸਾਲ ਆਪਣੀ ਸਰਕਾਰ, 4 ਜੂਨ ਨੂੰ ਜਦੋਂ ਰਿਜ਼ਲਟ ਆ ਜਾਊਗਾ, ਸਰਕਾਰ ਤਾਂ ਉਦੋਂ ਬਾਅਦ 3 ਸਾਲ ਆਪਣੇ ਕੋਲ ਹੈਗੀ ਹੈ। ਘੱਟੋ ਘੱਟ ਇਹ ਤਾਂ ਮੈਨੂੰ ਇਹ ਹੋ ਜਾਊਗਾ ਕਿ ਲੋਕਾਂ ਨੇ ਮੇਰੇ ਕੰਮਾਂ ਤੇ ਫਤਵੇ ਤੇ ਮੋਹਰ ਲਾਈ ਹੈ, ਲੈ ਹੁਣ ਤਿੱਗਣਾ ਚੌਗਣਾ ਕੰਮ ਕਰੂੰਗਾ। ਤੁਸੀਂ ਇੱਕ ਵਾਰੀ ਮੈਨੂੰ 13 ਬਾਹਾਂ ਤੇ 13 ਜ਼ੁਬਾਨਾਂ ਦੇ ਦਿਓ ਜਿਹੜੀਆਂ ਦੇਸ਼ ਦੀ ਪਾਰਲੀਮੈਂਟ 'ਚ ਬੋਲਣ, ਉਹ ਤੋਂ ਬਾਅਦ ਮੈਂ ਕੰਮ ਨਾ ਕਰਾਂ, ਤੁਸੀਂ ਮੈਂ ਤੁਹਾਡੀ ਲੱਤ ਨੂੰ ਲੰਘ ਜਾਊਂਗਾ, ਤੁਸੀਂ ਮੈਨੂੰ ਨੀਵੇਂ ਥਾਂ ਬਿਠਾ ਲਿਓ ਜੀ। ਮੈਂ ਤੁਹਾਡੀ ਸੋਚ ਤੇ ਸੋ ਤੁਹਾਡਾ ਇਹ ਜੋਸ਼ ਹੈ, ਤੁਹਾਡੀ ਭੜਾਸ ਹੈ ਇਹ, ਕਿਉਂਕਿ ਕੀ ਕਰੀਏ ਯਾਰ, 70 ਸਾਲ ਹੋ ਗਏ, 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਉੱਥੇ ਹੀ ਖੜ੍ਹੇ ਆ ਯਾਰ, ਹਜੇ ਤੱਕ ਉਹੀ ਫਾਈਲਾਂ, ਉਹੀ ਉੱਥੇ। ਹੁਣ ਬਦਲਣ ਲੱਗੇ ਆ ਤੇ ਫਿਰ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ ਬਈ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ ਬਸ। ਮੈਂ ਇਹਨਾਂ ਨੂੰ ਬੁਲਾਇਆ ਅਫਸਰਾਂ ਨੂੰ, ਮੈਂ ਕਿਹਾ ਵੀ ਦੁਨੀਆ ਭਰ ਦੇ ਦਫ਼ਤਰ ਦਿਨੇ ਚੱਲਦੇ ਆ 9 ਤੋਂ 5, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ ਕਹਿੰਦੇ ਨੇ 2 ਵਜੇ ਆਊ ਲਾਈਟ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ। ਇਹ ਕਿਸਾਨਾਂ ਵਾਲਾ ਦਫ਼ਤਰ ਦਿਨੇ ਨਹੀਂ ਚੱਲ ਸਕਦਾ, ਖੇਤ 'ਚ ਬਿਜਲੀ ਦਿਨੇ ਨਹੀਂ ਦੇ ਸਕਦੇ। ਕਹਿੰਦੇ ਜੀ ਹੋ ਸਕਤਾ ਹੈ ਆਪਕੋ ਮੀਟਿੰਗ ਲੈਣੀ ਪੜੇਗੀ। ਮੈਂ ਇਹ ਕਿੱਡੀ ਕੁ ਗੱਲ ਹੈ ਯਾਰ, ਮੈਂ ਮੀਟਿੰਗ ਲੈ ਲੈਣਾ। ਰਾਤ ਦੇ 12:30 ਵਜੇ ਬਿਜਲੀ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ ਸੌਂ ਸਕਦਾ, ਆਊ ਵੀ 2 ਘੰਟੇ। ਮੈਂ ਕਿਹਾ ਦਿਨੇ ਬਿਜਲੀ ਦਿਓ, ਸੋਲਰ ਵਾਲੀ ਆਪਣੇ ਕੋਲ ਹੈਗੀ ਹੈ, ਉਹਦਾ ਲਾਇਆ ਹਿਸਾਬ ਕਿਤਾਬ ਕੱਢਿਆ ਮੈਂ, ਤੁਹਾਨੂੰ ਸੁਣ ਕੇ ਖੁਸ਼ੀ ਤੇ ਹੈਰਾਨੀ ਹੋਊਗੀ। ਇਸ ਵਕਤ ਪੰਜਾਬ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੁਣ ਕੱਟ ਤਾਂ ਕਰਕੇ ਲਾਉਣ ਲੱਗ ਗਏ, ਥੋੜ੍ਹੇ ਜਿਹੇ 2 ਦਿਨਾਂ ਤੋਂ ਅੱਗਾਂ ਲੱਗਣ ਲੱਗ ਗਈਆਂ ਕਣਕਾਂ ਨੂੰ। ਕਈ ਪਿੰਡਾਂ 'ਚ ਨਾ ਬਿਜਲੀ ਵਾਲੀ ਘਰਾਂ ਵਾਲੀ ਤੇ ਖੇਤਾਂ ਵਾਲੀ ਇੱਕੋ ਹੀ ਲਾਈਨ ਹੈ, ਉਹ ਫਿਰ ਸਪਾਰਕ ਹੋ ਜਾਂਦਾ ਨਾ, ਕਣਕਾਂ ਪੱਕੀਆਂ ਪਈਆਂ ਨੇ, ਅੱਗ ਲੱਗ ਜਾਂਦੀ ਹੈ। ਕਈ ਪਿੰਡਾਂ 'ਚ ਅੱਗਾਂ ਲੱਗ ਗਈਆਂ, ਘੁੱਦੇ ਪਿੰਡ ਅੱਗ ਲੱਗ ਗਈ, ਇੱਧਰ ਰਾਮਪੁਰੇ ਫੂਲ ਕਰੀ ਅੱਗ ਲੱਗ ਗਈ, ਹੈ ਨਾ, ਪਟਿਆਲੇ ਕੋਲੇ ਜਿੰਨੀਆਂ ਅੱਗਾਂ ਲੱਗੀਆਂ ਉਹ ਵੀ ਦੇਵਾਂਗੇ। ਮੈਨੂੰ ਜਿਵੇਂ ਮੈਨੂੰ ਕਿਹਾ ਬਹਿਲ ਸਾਹਿਬ ਨੇ ਵੀ ਕਿਹਾ, ਦੁਕਾਨਾਂ ਨੂੰ ਵੀ ਅੱਗਾਂ ਲੱਗ ਜਾਂਦੀਆਂ ਸ਼ਾਰਟ ਸਰਕਟ ਨਾਲ, ਸਾਰਿਆਂ ਦੀਆਂ ਸਰਕਾਰ ਪੂਰੀਆਂ ਕਰੂਗੀ, ਘਾਟੇ ਪੂਰੇ ਕਰੂਗੀ। ਸਰਕਾਰਾਂ ਇਸੇ ਕੰਮ ਵਾਸਤੇ ਹੁੰਦੀਆਂ ਨੇ, ਸਰਕਾਰਾਂ ਕਿਸੇ ਦਾ ਚੁੱਲ੍ਹਾ ਬੁਝਾਉਣ ਵਾਸਤੇ ਨਹੀਂ ਹੁੰਦੀਆਂ, ਸਰਕਾਰਾਂ ਬੁਝੇ ਹੋਏ ਚੁੱਲ੍ਹੇ ਜਗਾਉਣ ਵਾਸਤੇ ਹੁੰਦੀਆਂ ਨੇ ਸਰਕਾਰਾਂ। ਕਿਉਂਕਿ ਮੈਂ ਉੱਥੋਂ ਆਇਆ ਜੀ, ਮੈਂ ਨੱਕਿਆਂ ਚੋਂ ਆਇਆ ਨਾ, ਆਹੀ ਫਰਕ ਹੈ ਨਾ, ਮੈਂ ਨੱਕਿਆਂ ਦਾ ਪੁੱਤ ਹਾਂ, ਮੈਂ ਨੱਕਿਆਂ ਚੋਂ ਉੱਠ ਕੇ ਆਇਆ ਨਾ, ਆਹੀ ਤਾਂ ਫਰਕ ਹੈ ਬਸ। ਉਹਨਾਂ ਨੂੰ ਕੀ ਪਤਾ ਹੁਣ ਸੁਖਬੀਰ ਬਾਦਲ, ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ। ਉਹ ਕੀ ਉਹਦੀ ਘਰ ਵਾਲੀ ਦਾ ਹਰਸਿਮਰਤ ਕੌਰ, ਉਹ ਝਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ MP ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ 2 ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ 2500 ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ 7-8 ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ, ਤੁਸੀਂ ਤੇ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐਂ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ।
ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ, ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਆ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਇਹਨਾਂ ਨੂੰ ਹੁਣ ਕੀ ਪਤਾ, ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਤੋਂ। ਪੰਜਾਬ ਬਚਾਓ, ਦੱਸੋ ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ। ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ? ਲੋਕਾਂ ਮੂਹਰੇ ਕਿਹੜੀ ਮੂੰਹ ਨਾਲ ਜਾਵਾਂਗੇ? ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ ਨੇ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ? ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ, ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਵੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ।